Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਅੱਜ ਆਪਾਂ ਪੜ੍ਹਾਂਗੇ ਤਕਦੀਰ ਦੀ ਖੇਡ। ਉਸ ਵਿਲੱਖਣ ਸਾਲ ਦੀ ਬਹਾਰ ਦੀ ਰੁੱਤੇ ਮੈਂ ਬੈਰੂਤ ਵਿੱਚ ਸਾਂ। ਬਾਗਾਂ ਵਿੱਚ ਨਿਸ਼ਾਨ ਫੁੱਲ ਜੋਬਨ ਉੱਤੇ ਸਨ ਤੇ ਧਰਤੀ ਸਾਰੀ ਹਰਿਆਵਲ ਭਰੀ। ਇਹ ਸਭ ਇਸ ਤਰ੍ਹਾਂ ਸੀ ਜਿਵੇਂ ਧਰਤੀ ਉੱਤੇ ਸਵਰਗ ਆਣ ਲੱਥਾ ਹੋਵੇ। ਸੰਤਰਿਆਂ ਅਤੇ ਸੇਬਾਂ ਲੱਦੇ ਦਰੱਖਤ ਖੁਸ਼ਬੂਦਾਰ ਫੁੱਲਾਂ ਦੀ ਚਿੱਟੀ ਪੁਸ਼ਾਕ ਪਹਿਨ ਕੇ ਪਰੀਆਂ ਜਾਂ ਦੁਲਹਨ ਵਾਂਗ ਸਜੇ ਜਾਪਦੇ, ਜੋ ਕੁਦਰਤ ਰਾਣੀ ਨੇ ਕਵੀ ਦੀ ਕਲਪਨਾ ਤੇ ਸੋਚ ਉਡਾਰੀ ਨੂੰ ਤੀਬਰ ਕਰਨ ਲਈ ਘੱਲੇ ਹੋਣ। ਬਸੰਤ ਦਾ ਮੌਸਮ ਹਰ ਥਾਂ ਖੂਬਸੂਰਤ ਹੁੰਦਾ ਹੈ, ਪਰ ਲੈਬਨਾਨ ਵਿੱਚ ਇਸ ਦੀ ਖੂਬਸੂਰਤੀ ਵੱਖਰੀ ਤਰ੍ਹਾਂ ਦੀ ਹੀ ਸੀ। ਇਹ ਉਹ ਆਤਮਾ ਹੈ ਜਿਹੜੀ ਧਰਤੀ ਦੁਆਲੇ ਘੁੰਮਦੀ ਪਰ ਲੈਬਨਾਨ ਉੱਪਰ ਮੰਡਰਾਉਂਦੀ, ਰਾਜਿਆਂ ਅਤੇ ਪੈਗੰਬਰਾਂ ਨਾਲ ਗੱਲਾਂ ਕਰਦੀ, ਦਰਿਆਵਾਂ ਨਾਲ ਸੋਲੋਮਨ ਦੇ ਗੀਤ ਗਾਉਂਦੀ ਹੋਈ, ਪਵਿੱਤਰ ਚਿਨਾਰ ਦੇ ਲੈਬਨਾਨ ਦੀ ਪ੍ਰਾਚੀਨ ਸ਼ਾਨ-ਸ਼ੌਕਤ ਦੀ ਯਾਦ ਨੂੰ ਦੁਹਰਾਉਂਦੀ। ਬੈਰੂਤ ਸ਼ਹਿਰ ਜਿਵੇਂ ਸਰਦੀ ਦੇ ਚਿੱਕੜ ਅਤੇ ਗਰਮੀ ਦੀ ਉੱਡਦੀ ਧੂੜ ਤੋਂ ਰਹਿਤ ਬਸੰਤ ਰੁੱਤੇ ਕੋਈ ਦੁਲਹਨ ਜਾਂ ਝਰਨੇ ਕੰਢੇ ਬੈਠੀ ਸੂਰਜ ਦੀਆਂ ਕਿਰਨਾਂ ਦਾ ਨਿੱਘ ਮਾਣਦੀ ਕੋਈ ਪਰੀ ਹੋਵੇ। ਨਿਸ਼ਾਂਤ ਦੇ ਮਹੀਨੇ ਇੱਕ ਦਿਨ ਮੈਂ ਇੱਕ ਦੋਸਤ ਦੇ ਘਰ, ਜੋ ਇਸ ਸੋਹਣੇ ਸ਼ਹਿਰ ਤੋਂ ਕੁਝ ਫਾਸਲੇ 'ਤੇ ਸੀ, ਗਿਆ। ਅਸੀਂ ਗੱਲਬਾਤ ਕਰ ਹੀ ਰਹੇ ਸੀ ਕਿ ਇੱਕ ਪੈਂਹਠ ਕੁ ਸਾਲ ਦਾ ਚੰਗੀ ਸ਼ਖਸੀਅਤ ਦਾ ਵਿਅਕਤੀ ਕਮਰੇ ਵਿੱਚ ਦਾਖਲ ਹੋਇਆ। ਉਸ ਨਾਲ ਹੱਥ ਮਿਲਾਉਂਦੇ ਮੇਰੇ ਦੋਸਤ ਨੇ ਉਸ ਨਾਲ ਮੇਰੀ ਜਾਣ-ਪਛਾਣ ਕਰਾਉਂਦੇ ਮੇਰਾ ਨਾਂ ਦੱਸਦੇ ਹੋਏ ਉਸ ਦਾ ਨਾਂ ਫੈਰਿਸ ਆਫੰਦੀ ਕਰਮੇ ਦੱਸਿਆ। ਉਸ ਬਜ਼ੁਰਗ ਨੇ ਇੱਕ ਪਲ ਮੇਰੇ ਵੱਲ ਵੇਖਿਆ, ਮੱਥੇ 'ਤੇ ਉਂਗਲਾਂ ਰੱਖੀ ਜਿਵੇਂ ਉਹ ਕੁਝ ਯਾਦ ਕਰਨ ਦਾ ਯਤਨ ਕਰ ਰਿਹਾ ਹੋਵੇ। ਫਿਰ ਉਹ ਮੁਸਕਰਾਉਂਦਾ ਹੋਇਆ ਮੇਰੇ ਨੇੜੇ ਆ ਕੇ ਕਹਿਣ ਲੱਗਾ, "ਤੂੰ ਮੇਰੇ ਬਹੁਤ ਹੀ ਪਿਆਰੇ ਦੋਸਤ ਦਾ ਬੇਟਾ ਹੈਂ ਅਤੇ ਮੈਨੂੰ ਤੇਰੇ ਵਿੱਚੋਂ ਉਸ ਦੀ ਝਲਕ ਵੇਖ ਕੇ ਖੁਸ਼ੀ ਹੋਈ ਹੈ।" ਉਸ ਦੇ ਬੋਲਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਉਸ ਵੱਲ ਖਿੱਚਿਆ ਗਿਆ, ਜਿਵੇਂ ਤੂਫਾਨ ਆਉਣ ਤੋਂ ਪਹਿਲਾਂ ਕਿਸੇ ਪੰਛੀ ਦੀ ਆਤਮਾ ਉਸ ਨੂੰ ਘੋਂਸਲੇ ਵੱਲ ਖਿੱਚ ਲਿਜਾਂਦੀ ਹੋਵੇ। ਗੱਲਾਂ ਕਰਦਿਆਂ ਉਸ ਨੇ ਮੇਰੇ ਪਿਤਾ ਨਾਲ ਆਪਣੀ ਦੋਸਤੀ ਬਾਰੇ ਅਤੇ ਇਕੱਠੇ ਬਿਤਾਏ ਵਕਤ ਬਾਰੇ ਦੱਸਿਆ। ਉਸ ਬਜ਼ੁਰਗ ਦਾ ਪੁਰਾਣੇ ਦਿਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇੰਜ ਸੀ ਜਿਵੇਂ ਕੋਈ ਅਜਨਬੀ ਆਪਣੇ ਵਤਨ ਪਰਤਣ ਲਈ ਤਰਸਦਾ ਹੋਵੇ। ਉਹ ਬੀਤੇ ਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਿੱਚ ਇੰਨਾ ਆਨੰਦ ਲੈ ਰਿਹਾ ਸੀ ਜਿਵੇਂ ਕੋਈ ਕਵੀ ਆਪਣੀ ਵਧੀਆ ਨਜ਼ਮ ਸੁਣਾਉਣ ਵਿੱਚ। ਉਸ ਦੀ ਆਤਮਾ ਬੀਤੇ ਨਾਲ ਜੁੜੀ ਹੁੰਦੀ ਹੈ, ਕਿਉਂਕਿ ਵਰਤਮਾਨ ਤੇਜ਼ੀ ਨਾਲ ਲੰਘ ਜਾਂਦਾ ਹੈ ਅਤੇ ਭਵਿੱਖ ਕਬਰਾਂ ਨੇੜੇ ਲਿਜਾਂਦਾ ਜਾਪਦਾ ਹੈ। ਪੁਰਾਣੀਆਂ ਯਾਦਾਂ ਤਾਜ਼ਾ ਕਰਦਿਆਂ ਵਕਤ ਲੰਘ ਗਿਆ, ਜਿਵੇਂ ਧਰਤੀ ਉੱਤੋਂ ਦਰੱਖਤਾਂ ਦਾ ਪਰਛਾਵਾਂ। ਜਦ ਫੈਰਿਸ ਆਫੰਦੀ ਜਾਣ ਲਈ ਉੱਠਿਆ ਤਾਂ ਖੱਬੇ ਹੱਥ ਮੇਰੇ ਮੋਢੇ 'ਤੇ ਰੱਖ ਕੇ ਸੱਜਾ ਹੱਥ ਮਿਲਾਉਂਦਿਆਂ ਕਹਿਣ ਲੱਗਾ, ਮੈਂ ਤੇਰੇ ਪਿਤਾ ਨੂੰ ਪਿਛਲੇ ਵੀਹ ਸਾਲਾਂ ਤੋਂ ਨਹੀਂ ਵੇਖਿਆ। ਆਸ ਹੈ ਤੂੰ ਉਸ ਦੀ ਥਾਂ ਮੇਰੇ ਘਰ ਆਉਂਦਾ ਰਹੇਂਗਾ। ਮੈਂ ਆਪਣੇ ਪਿਤਾ ਦੇ ਸਨੇਹਮਈ ਮਿੱਤਰ ਨਾਲ ਉਸ ਦੇ ਘਰ ਆਉਣ ਦਾ ਵਾਅਦਾ ਕਰਕੇ ਉਸ ਦਾ ਸ਼ੁਕਰੀਆ ਅਦਾ ਕੀਤਾ। ਉਸ ਬਜ਼ੁਰਗ ਦੇ ਜਾਣ ਮਗਰੋਂ ਮੈਂ ਉਸ ਦੀ ਸ਼ਖਸੀਅਤ ਬਾਰੇ ਆਪਣੇ ਦੋਸਤ ਕੋਲੋਂ ਹੋਰ ਜਾਣਕਾਰੀ ਲੈਣੀ ਚਾਹੀ। ਉਸ ਦੱਸਿਆ ਕਿ ਬੈਰੂਤ ਵਿੱਚ ਕੋਈ ਵੀ ਅਜਿਹਾ ਆਦਮੀ ਨਹੀਂ ਜਿਸ ਦੀ ਦੌਲਤ ਨੇ ਉਸ ਨੂੰ ਦਿਆਲੂ ਅਤੇ ਜਿਸ ਦੇ ਦਿਆਲੂ ਸੁਭਾਅ ਨੇ ਉਸ ਨੂੰ ਦੌਲਤਮੰਦ ਬਣਾਇਆ ਹੋਵੇ। ਇਹ ਉਹਨਾਂ ਨੇਕ ਮਨੁੱਖਾਂ ਵਿੱਚੋਂ ਇੱਕ ਹੈ ਜੋ ਦੁਨੀਆ ਵਿੱਚ ਆ ਕੇ ਕਿਸੇ ਦਾ ਦਿਲ ਨਹੀਂ ਦੁਖਾਂਦੇ, ਪਰ ਅਜਿਹੇ ਮਨੁੱਖ ਆਮ ਤੌਰ 'ਤੇ ਨਿਰਾਸ਼ ਤੇ ਦੁਖੀ ਹੁੰਦੇ ਹਨ, ਕਿਉਂਕਿ ਉਹ ਇੰਨੇ ਚਲਾਕ ਨਹੀਂ ਹੁੰਦੇ ਕਿ ਦੂਸਰਿਆਂ ਦੀਆਂ ਬਦਨੀਤੀਆਂ ਤੋਂ ਆਪਣੇ ਆਪ ਨੂੰ ਬਚਾ ਸਕਣ। ਫੈਰਿਸ ਆਫੰਦੀ ਦੀ ਇੱਕ ਬੇਟੀ ਬਿਲਕੁਲ ਆਪਣੇ ਬਾਪ ਵਰਗੀ ਹੈ, ਜਿਸ ਦੀ ਖੂਬਸੂਰਤੀ ਤੇ ਹੁਸਨ ਦਾ ਕੋਈ ਸਾਨੀ ਨਹੀਂ, ਪਰ ਉਹ ਵੀ ਦੁੱਖ ਭੋਗੇਗੀ ਕਿਉਂਕਿ ਉਸ ਦੇ ਬਾਪ ਦੀ ਦੌਲਤ ਉਸ ਦੇ ਰਾਹ ਵਿੱਚ ਆੜੇ ਆਉਂਦੀ ਹੈ। ਇਹ ਗੱਲ ਦੱਸਦਿਆਂ ਮੇਰੇ ਦੋਸਤ ਦਾ ਚਿਹਰਾ ਉਤਰ ਜਿਹਾ ਗਿਆ। ਫਿਰ ਉਸ ਨੇ ਗੱਲ ਸ਼ੁਰੂ ਕੀਤੀ ਕਿ ਫੈਰਿਸ ਆਫੰਦੀ ਬੜਾ ਚੰਗਾ ਤੇ ਦਿਆਲੂ ਹੈ, ਪਰ ਉਸ ਦੀ ਇੱਛਾ ਸ਼ਕਤੀ ਤਕੜੀ ਨਹੀਂ, ਲੋਕ ਉਸ ਨੂੰ ਆਪਣੇ ਮਗਰ ਲਾ ਲੈਂਦੇ ਹਨ। ਉਸ ਦੀ ਬੇਟੀ ਸੂਝ-ਬੂਝ ਤੇ ਅਕਲ ਦੇ ਹੁੰਦਿਆਂ ਬਾਪ ਦੀ ਆਗਿਆ ਦਾ ਪਾਲਣ ਕਰਦੀ ਹੈ ਅਤੇ ਇਹੀ ਕਾਰਨ ਹੈ ਕਿ ਬਾਪ ਬੇਟੀ ਦੀ ਜ਼ਿੰਦਗੀ ਉੱਤੇ ਹਾਵੀ ਹੈ। ਇਸ ਭੇਤ ਤੋਂ ਇੱਥੋਂ ਦਾ ਪਾਦਰੀ ਵਾਕਫ ਹੈ, ਜਿਸ ਦੀ ਬਦਨੀਤੀ ਉਸ ਦੇ ਉਪਦੇਸ਼ਾਂ ਦੇ ਪਰਦੇ ਹੇਠ ਛੁਪੀ ਹੋਈ ਹੈ। ਉਹ ਲੋਕਾਂ ਵਿੱਚ ਆਪਣੇ ਆਪ ਨੂੰ ਚੰਗਾ ਤੇ ਨੇਕ ਸਾਬਤ ਕਰਨਾ ਚਾਹੁੰਦਾ ਹੈ। ਉਹ ਇੱਥੋਂ ਦੇ ਧਰਮ ਸਥਾਨ ਦਾ ਮੁਖੀ ਪਾਦਰੀ ਹੈ। ਲੋਕ ਉਸ ਦਾ ਕਿਹਾ ਮੰਨਦੇ ਹਨ ਤੇ ਆਗਿਆ ਦਾ ਪਾਲਣ ਕਰਦੇ ਹਨ। ਉਹ ਲੋਕਾਂ ਨੂੰ ਇੰਜ ਆਪਣੇ ਮਗਰ ਲਾ ਤੁਰਦਾ ਹੈ ਜਿਵੇਂ ਲੇਲਿਆਂ ਦੇ ਝੁੰਡ ਨੂੰ ਕਤਲਗਾਹ ਵੱਲ। ਇਸ ਪਾਦਰੀ ਦਾ ਵੀ ਇੱਕ ਭਤੀਜਾ ਹੈ ਜੋ ਰੱਜ ਕੇ ਬਦਨਾਮ ਤੇ ਰਿਸ਼ਵਤਖੋਰ ਹੈ। ਇੱਕ ਦਿਨ ਅਜਿਹਾ ਆਏਗਾ ਜਦੋਂ ਉਹ ਆਪਣੇ ਭਤੀਜੇ ਅਤੇ ਫੈਰਿਸ ਦੀ ਬੇਟੀ ਨੂੰ ਵਿਆਹ ਦੇ ਬੰਧਨ ਵਿੱਚ ਬੰਨ੍ਹ ਕੇ ਇੱਕ ਕੂੰਜ ਕੁਆਰੀ ਨੂੰ ਗੰਦੇ ਆਦਮੀ ਨਾਲ ਨਰੜ ਦੇਵੇਗਾ, ਜਿਵੇਂ ਦਿਨ ਦਾ ਚਾਨਣ ਰਾਤ ਦੀ ਛਾਤੀ ਵਿੱਚ ਆ ਸਮਾਉਂਦਾ ਹੈ। ਬਸ ਇਹੀ ਕੁਝ ਹੈ ਜੋ ਮੈਂ ਤੈਨੂੰ ਫੈਰਿਸ ਤੇ ਉਸ ਦੀ ਬੇਟੀ ਬਾਰੇ ਦੱਸ ਸਕਦਾ ਹਾਂ। ਇਸ ਤੋਂ ਵੱਧ ਮੈਨੂੰ ਹੋਰ ਸਵਾਲ ਨਾ ਕਰੀਂ। ਇਹ ਸਭ ਕੁਝ ਦੱਸ ਦੇ। ਉਸ ਆਪਣਾ ਸਿਰ ਬਾਹਰ ਖਿੜਕੀ ਵੱਲ ਮੋੜਿਆ, ਜਿਵੇਂ ਬ੍ਰਹਿਮੰਡ ਦੀ ਖੂਬਸੂਰਤੀ ਵੱਲ ਧਿਆਨ ਮਗਨ ਹੋਏ ਇਨਸਾਨੀ ਹੋਂਦ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਆਪਣੇ ਮਿੱਤਰ ਦੇ ਘਰੋਂ ਜਾਣ ਤੋਂ ਪਹਿਲਾਂ ਮੈਂ ਉਸ ਨੂੰ ਦੱਸਿਆ ਕਿ ਮੈਂ ਕੁਝ ਦਿਨਾਂ ਤੱਕ ਆਪਣੇ ਪਿਤਾ ਦੇ ਇਸ ਮਿੱਤਰ ਨੂੰ ਮਿਲਣ ਜ਼ਰੂਰ ਜਾਵਾਂਗਾ ਤੇ ਆਪਣਾ ਵਾਅਦਾ ਵੀ ਪੂਰਾ ਕਰਾਂਗਾ। ਉਸ ਨੇ ਕੁਝ ਪਲ ਮੇਰੇ ਵੱਲ ਟਿਕਟਿਕੀ ਲਾ ਕੇ ਵੇਖਿਆ। ਮੈਨੂੰ ਜਾਪਿਆ ਕਿ ਮੇਰੀ ਇਸ ਸਧਾਰਨ ਗੱਲ ਨੇ ਉਸ ਨੂੰ ਕੋਈ ਨਵੀਂ ਗੱਲ ਸੁਝਾਈ ਹੋਵੇ। ਉਸ ਨੇ ਫਿਰ ਬੜੇ ਅਜੀਬ ਅੰਦਾਜ਼ ਨਾਲ ਮੇਰੇ ਵੱਲ ਵੇਖਿਆ, ਜਿਸ ਵਿੱਚ ਪਿਆਰ, ਦਇਆ ਤੇ ਡਰ ਸੀ। ਇੱਕ ਪੈਗੰਬਰ ਦੀ ਨਜ਼ਰ ਸੀ ਜੋ ਹੋਰਾਂ ਤੋਂ ਵਿਲੱਖਣ ਸੀ।
ਉਸ ਦੇ ਹੋਂਠ ਕੰਬੇ, ਪਰ ਉਸ ਨੇ ਮੈਨੂੰ ਕੁਝ ਨਾ ਕਿਹਾ। ਉਸ ਦੀ ਉਹੀ ਅਜੀਬ ਨਜ਼ਰ ਮੇਰਾ ਪਿੱਛਾ ਕਰਦੀ ਰਹੀ, ਜਿਸ ਦਾ ਅਰਥ ਮੈਂ ਉਦੋਂ ਤੱਕ ਨਾ ਸਮਝ ਸਕਿਆ ਜਦੋਂ ਤੱਕ ਅਨੁਭਵ ਨੂੰ ਆਪਣੇ ਪਿੰਡੇ ਉੱਤੇ ਨਾ ਹੰਢਾਇਆ ਅਤੇ ਉਸ ਸੰਸਾਰ ਵਿੱਚ ਨਾ ਵਿਚਰਿਆ ਜਿੱਥੇ ਦਿਲਾਂ ਨੂੰ ਇੱਕ ਦੂਜੇ ਦਾ ਅੰਤਰ ਗਿਆਨ ਹੁੰਦਾ ਹੈ ਅਤੇ ਆਤਮਾਵਾਂ ਗਿਆਨ ਦੀ ਹਾਂਡੀ ਵਿੱਚ ਪੱਕ ਜਾਂਦੀਆਂ ਹਨ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।